Chandumajra ਸਾਹਿਬ, ਸੁਖਬੀਰ ਸਿੰਘ ਬਾਦਲ ਹੁਣਾਂ ਦਾ ਅਸਤੀਫਾ ਮਨਜ਼ੂਰ ਹੋ ਚੁੱਕਿਆ ਹੈ, ਹੁਣ ਉਹ ਸਾਬਕਾ ਪ੍ਰਧਾਨ ਬਣ ਚੁੱਕੇ ਨੇ। ਸਭ ਤੋਂ ਪਹਿਲਾਂ ਤੁਹਾਡਾ ਰਿਐਕਸ਼ਨ ਜਾਣਨਾ ਚਾਹਾਂਗਾ।
ਦੇਖੋ ਸਾਹਿਬ, ਸੁਖਬੀਰ ਸਿੰਘ ਬਾਦਲ ਹੋਰਾਂ ਦਾ ਤਰੀਕਾਂ ਪਾ ਪਾ ਕੇ ਅਸਤੀਫਾ ਵਰਕਿੰਗ ਕਮੇਟੀ ਨੇ ਭਾਵੇਂ ਮਨਜ਼ੂਰ ਕਰ ਲਿਆ, ਪਰ ਉਹ ਵਰਕਿੰਗ ਕਮੇਟੀ ਨੇ ਜਿਹੜੇ ਜਿਹੜੇ ਲੋਕਾਂ ਨੇ ਹੋਰ ਅਸਤੀਫੇ ਦਿੱਤੇ ਸੀ, ਉਹਨਾਂ ਦੇ ਅਸਤੀਫੇ ਮਨਜ਼ੂਰ ਕਰਨ ਲਈ ਜਥੇਦਾਰ ਸ੍ਰੀ ਅਕਾਲ ਤਖ਼ਤ ਸਾਹਿਬ ਨੇ ਆਦੇਸ਼ ਦਿੱਤੇ ਸੀ।
ਜੀ।
ਉਹਨਾਂ ਪਰ ਵਰਕਿੰਗ ਕਮੇਟੀ ਚੁੱਪ ਵੱਟ ਗਈ, ਉਹਨਾਂ ਬਾਰੇ ਨਹੀਂ ਰਹੀ।
ਹੂੰ
ਮਤਲਬ ਇਹਦਾ ਜਵਾਬ ਜਿਹੜਾ ਵਰਕਿੰਗ ਕਮੇਟੀ ਨੂੰ ਦੇਣਾ ਪਏਗਾ ਲੋਕਾਂ ਨੂੰ ਕਿ ਜਥੇਦਾਰ ਸਾਹਿਬ ਦੇ ਹੁਕਮ ਨੂੰ ਅਧੂਰਾ ਕਿਉਂ ਮੰਨਿਆ ਜਾ ਰਿਹਾ, ਕਿਸ਼ਤਾਂ 'ਚ ਕਿਉਂ ਮੰਨਿਆ ਜਾ ਰਿਹਾ। ਪਹਿਲਾਂ ਤਾਂ ਇਹੀ ਸੀ, ਚਲੋ ਮੰਨ ਲਿਆ, ਤੇ ਹੁਣ ਅਧੂਰਾ ਕਿਉਂ ਮੰਨਿਆ ਜਾ ਰਿਹਾ। ਦੂਜਾ ਪੱਖ ਇਹ ਸੀ, ਹੁਣੇ ਹੁਣੇ ਵੀ ਨਾਲ ਪਤਾ ਲੱਗਿਆ ਵੀ ਕਹਿੰਦੇ ਜੀ 1 ਮਾਰਚ ਨੂੰ ਚੋਣ ਹੋਏਗੀ ਪ੍ਰਧਾਨ ਦੀ।
ਜੀ। ਹੂੰ
ਚੋਣ ਅਨਾਉਂਸ ਕਰਨ ਵਾਲੇ ਇਹ ਕੌਣ ਹੁੰਦੇ ਨੇ?
ਹੂੰ
ਚੋਣ ਜਥੇਦਾਰ ਸਾਹਿਬ ਨੇ ਅਕਾਲ ਤਖ਼ਤ ਸਾਹਿਬ ਦੀ ਫਸੀਲ ਤੇ ਪੰਜ ਸਿੰਘ ਸਾਹਿਬਾਨ ਦੀ ਹਾਜ਼ਰੀ 'ਚ ਮਤਲਬ ਕੌਮ ਦੇ ਨਾਂ, ਸ਼੍ਰੋਮਣੀ ਅਕਾਲੀ ਦਲ ਦੇ ਨਾਂ, ਮਤਲਬ ਸਪਸ਼ਟ ਸ਼ਬਦਾਂ ਵਿੱਚ ਅਕਾਲੀ ਲੀਡਰਸ਼ਿਪ ਨੂੰ ਆਦੇਸ਼ ਦਿੱਤੇ ਕਿ ਜਥੇਦਾਰ ਸਾਹਿਬ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਮਨਜ਼ੂਰ ਕਰਨ ਤੋਂ ਬਾਅਦ ਤੇ ਉਹਨਾਂ ਨਾਲ ਹੋਰ ਜਿਹਨਾਂ ਜਿਹਨਾਂ ਨੇ ਅਸਤੀਫੇ ਦਿੱਤੇ ਨੇ ਉਹਨਾਂ ਦੇ ਅਸਤੀਫੇ ਮਨਜ਼ੂਰ ਕਰਨ ਤੋਂ ਬਾਅਦ ਜਿਹੜਾ ਵੀ ਭਵਿੱਖ ਆ ਅਕਾਲੀ ਦਲ ਦਾ, ਉਹ ਖਿੰਡਿਆ ਹੋਇਆ, ਟੁੱਟਿਆ ਹੋਇਆ ਜੋੜਨ ਲਈ ਇਕੱਠੀ ਇੱਕ ਰਾਜਨੀਤਿਕ ਸ਼ਕਤੀ ਪੰਥਕ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਦੇ ਨਾਂ ਹੇਠ ਬਣਾਉਣ ਲਈ 7 ਮੈਂਬਰੀ ਕਮੇਟੀ ਦੀ ਉਹਨਾਂ ਨੇ ਸਥਾਪਨਾ ਕੀਤੀ। 7 ਮੈਂਬਰੀ ਕਮੇਟੀ ਬਣਾਤੀ ਧਾਮੀ ਸਾਹਿਬ ਪ੍ਰਧਾਨਗੀ ਹੇਠ, ਤੇ ਉਹਦੇ ਰਾਹੀਂ ਹੀ ਅੱਗੇ ਨੂੰ ਭਰਤੀ ਹੋਣੀ ਸੀ, ਉਹਨਾਂ ਨੇ ਸਪਸ਼ਟ ਕਿਹਾ ਸੀ।
ਹੂੰ
ਤੇ ਭਰਤੀ ਕਰਕੇ ਨਵੇਂ ਪ੍ਰਧਾਨ ਦੀ ਚੋਣ ਹੋਣ ਤੱਕ ਇਹ 7 ਮੈਂਬਰੀ ਕਮੇਟੀ ਨੇ ਕੰਮ ਕਰਨਾ ਸੀ। ਸੋ ਉਹ 7 ਮੈਂਬਰੀ ਕਮੇਟੀ ਦਰਕਨਾਰ ਕਰਕੇ ਆਪਣੀ ਮਰਜ਼ੀ ਨਾਲ ਪ੍ਰਧਾਨ ਦੀ ਚੋਣ, ਨਵੇਂ ਪ੍ਰਧਾਨ ਦੀ ਚੋਣ ਕਰਨ ਦੇ ਐਲਾਨ ਕਰਨੇ, ਮੈਂ ਸਮਝਦਾ ਜਥੇਦਾਰ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਹੁਕਮ ਦੀ ਉਲੰਘਣਾ ਹੈ। ਉਹ ਤੋਂ ਭਗੌੜੇ ਹੋਣ ਵਾਲੀ ਗੱਲ ਆ, ਉਹ ਤੋਂ ਪਾਸਾ ਵੱਟਣ ਵਾਲੀ ਗੱਲ ਆ, ਜਿਹੜੀ ਬਿਲਕੁਲ ਜਾਇਜ਼ ਨਹੀਂ, ਗਲਤ ਆ। ਔਰ ਮੈਂ ਸਮਝਦਾ ਜਿਹੜੀ ਭਾਵਨਾ ਜਥੇਦਾਰ ਸਾਹਿਬ ਨੇ ਪ੍ਰਗਟ ਕੀਤੀ ਸੀ ਕਿ ਅੱਜ ਜਵਾਨੀ ਜੇਲ੍ਹਾਂ 'ਚ ਰੁਲ ਰਹੀ ਆ, ਕਿਸਾਨੀ ਖੇਤਾਂ 'ਚ ਰੁਲ ਰਹੀ ਆ, ਪੰਜਾਬ ਬਰਬਾਦ ਹੋਇਆ ਜਾ ਰਿਹਾ, ਲੁੱਟਿਆ ਜਾ ਰਿਹਾ, ਪੰਜਾਬ ਦੀ ਧਰਤੀ ਤੇ ਕਬਜ਼ੇ ਕੀਤੇ ਜਾ ਰਹੇ ਨੇ, ਚੰਡੀਗੜ੍ਹ ਨੂੰ ਮਤਲਬ ਪੱਕੇ ਤੌਰ ਤੇ ਮਤਲਬ ਦਿੱਲੀ ਦੇ ਅਧੀਨ, ਕੇਂਦਰ ਦੇ ਅਧੀਨ ਕਰਕੇ ਵੱਖਰਾ ਰਾਜ ਸਥਾਪਿਤ ਕਰਨ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ।
ਹੂੰ
ਸੋ ਆਹ ਚੀਫ ਸੈਕਟਰੀ ਜਿਹੜੀ ਨਿਯੁਕਤੀ ਹੋਈ ਹੈ, ਇਸ ਗੱਲ ਦੇ ਸੰਕੇਤ ਨੇ। ਸੋ ਮੈਂ ਸਮਝਦਾ ਕਿ ਇਹ ਸਾਰੀਆਂ ਗੱਲਾਂ ਦੇ ਵਿਰੁੱਧ ਲੜਾਈ ਲੜ ਕੇ ਪੰਜਾਬ ਤੇ ਪੰਜਾਬੀਅਤ ਨੂੰ ਅੱਗੇ ਲਿਜਾਣ ਲਈ ਮੰਨ ਲਓ ਉਹਨਾਂ ਨੇ ਇੱਕ ਵਿਧੀ ਵਿਧਾਨ, ਰੋਡ ਮੈਪ ਸਾਡੇ ਸਾਹਮਣੇ ਰੱਖਿਆ ਸੀ ਕਿ 7 ਮੈਂਬਰੀ ਕਮੇਟੀ ਜਿਹੜੀ ਹੋਏਗੀ ਉਹ ਪੰਜਾਬ ਦੇ ਲੋਕਾਂ ਕੋਲ ਜਾਏਗੀ, ਜਾਂ ਦੇਸ਼ ਦੇ ਵਿੱਚੋਂ ਹੋਰ ਲੋਕਾਂ ਕੋਲ ਜਾਏਗੀ, ਜਿਹੜੇ ਅਕਾਲੀ ਦਲ ਨਾਲ ਜੁੜਨਾ ਚਾਹਣ, ਅਕਾਲੀ ਦਲ ਨੂੰ ਮਜ਼ਬੂਤ ਕਰਨਾ ਚਾਹਣ, ਉਹ ਜਿਹਨਾਂ ਦੀ ਦਿੱਖ ਅਕਾਲੀਆਂ ਵਾਲੀ ਹੋਵੇ, ਸੋਚ ਅਕਾਲੀਆਂ ਵਾਲੀ ਹੋਵੇ, ਵਿਵਹਾਰ ਅਕਾਲੀਆਂ ਵਾਲਾ ਹੋਵੇ, ਵਿਰਾਸਤ ਅਕਾਲੀਆਂ ਵਾਲੀ ਹੋਵੇ, ਉਹ ਇਹੋ ਜਿਹੇ ਲੋਕਾਂ ਦੀ ਇਨਰੋਲਮੈਂਟ ਕਰਕੇ ਕੋਈ ਬੋਗਸ ਭਰਤੀ ਨਾ ਹੋਵੇ। ਨਵੇਂ ਪ੍ਰਧਾਨ ਦੀ ਚੋਣ ਤੱਕ ਇਹ 7 ਮੈਂਬਰੀ ਕਮੇਟੀ ਕੰਮ ਕਰੇਗੀ।
Chandumajra ਸਾਹਿਬ, ਅਬਜ਼ਰਵਰ ਵੀ ਲਾਏ ਗਏ ਆ। ਨਵੀਂ ਭਰਤੀ ਦੀ ਗੱਲ ਆਉਂਦੀ ਹੈ, ਜਿਵੇਂ ਪਰਮਜੀਤ ਸਿੰਘ ਸਰਨਾ ਹੁਣਾਂ ਨੂੰ ਦਿੱਲੀ ਦਾ ਅਬਜ਼ਰਵਰ ਲਾ ਦਿੱਤਾ ਹੈ ਕਿ ਦਿੱਲੀ ਦੇ ਵਿੱਚ ਇਹ ਭਰਤੀ ਕਰਨਗੇ, ਧਾਮੀ ਸਾਹਿਬ ਹੁਣਾਂ ਨੂੰ ਜੰਮੂ ਦਾ ਲਾ ਦਿੱਤਾ ਹੈ, ਰਘੂਜੀਤ ਸਿੰਘ ਵਿਰਕ ਹੁਣਾਂ ਨੂੰ, ਬਲਦੇਵ ਸਿੰਘ ਕੈਂਪ ਹੁਣਾਂ ਨੂੰ ਹਰਿਆਣੇ ਦਾ ਲਾ ਦਿੱਤਾ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਇਹ ਨਿਰਪੱਖ ਜਿਹੜੀਆਂ ਭਰਤੀਆਂ ਨੇ ਅਕਾਲੀ ਦਲ ਦੇ ਵਿੱਚ ਉਹ ਹੋਣਗੀਆਂ, ਇਹ ਅਬਜ਼ਰਵਰ ਲਾਏ ਗਏ ਨੇ ਜਿਹੜੇ ਚੇਚੇ?
ਇਹ ਤਾਂ ਮੈਂ ਕਹਿੰਦਾ ਟੋਟਲ ਹੀ ਜਿਹੜਾ ਐਲਾਨ ਆ ਉਹ ਗਲਤ ਆ, ਹੁਕਮਨਾਮਾ ਉਲੰਘਣਾ।
ਹੂੰ
ਸ੍ਰੀ ਅਕਾਲ ਤਖ਼ਤ ਸਾਹਿਬ ਜਥੇਦਾਰ ਸਾਹਿਬ ਨੇ ਸ੍ਰੀ ਅਕਾਲ ਤਖ਼ਤ ਸਾਹਿਬ ਦੀ ਫਸੀਲ ਤੋਂ 2 ਦਸੰਬਰ ਨੂੰ ਕੀਤਾ ਸੀ, ਉਹਦੀ ਸ਼ਰੇਆਮ ਉਲੰਘਣਾ, ਇਹ ਹੁਕਮਨਾਮੇ ਤੋਂ ਭੱਜਣ ਵਾਲੀ ਗੱਲ ਆ।
ਹੂੰ
ਤੇ ਇਹੀ ਸਮਝ ਨਹੀਂ ਆ ਰਹੀ ਕਿ ਮਤਲਬ ਜਥੇਦਾਰ ਸਾਹਿਬ ਦਾ ਆਦੇਸ਼ ਮੰਨ ਕੇ ਮਤਲਬ ਸੇਵਾ ਵੀ ਕਰ ਲਈ, ਅੱਧਾ ਅੱਧਾ ਕੰਮ ਕਰ ਲਿਆ, ਅੱਧਾ ਰੱਖ ਲਿਆ, ਮਤਲਬ ਦੇਣਾ ਦੇਣਾ ਮਿੰਗਣਾ ਪਾ ਕੇ ਉਹਦਾ ਕੀ ਫਾਇਦਾ।
ਹੂੰ
ਸੋ ਇਸ ਕਰਕੇ ਚਾਹੀਦਾ ਤਾਂ ਇਹ ਸੀ ਕਿ ਉਸ ਹੁਕਮਨਾਮੇ ਨੂੰ ਜਿਵੇਂ ਬਾਰ-ਬਾਰ ਉਹਨਾਂ ਨੇ ਕਿਹਾ ਇਹਨੂੰ ਲਾਗੂ ਕੀਤਾ ਜਾਂਦਾ।
ਹੂੰ
ਇਹ ਤਾਂ ਬਿਲਕੁਲ ਹੀ ਮਤਲਬ ਜਿਹੜਾ ਭਵਿੱਖ ਦਾ ਰੋਡ ਮੈਪ ਸੀ ਅਕਾਲੀ ਦਲ ਨੂੰ ਮਜ਼ਬੂਤ ਕਰਨ ਦਾ ਉਹਨਾਂ ਨੇ ਰੱਖਿਆ, ਉਹ ਤੋਂ ਬਿਲਕੁਲ ਹੀ ਅਲੱਗ ਹੋ ਕੇ ਚੱਲਣਾ ਕਿਸੇ ਤਰ੍ਹਾਂ ਵੀ ਜਾਇਜ਼ ਨਹੀਂ ਹੈ। ਇਹ ਤਾਂ ਇੱਕ ਪਾਸੜ ਆ, ਇਹ ਤਾਂ ਟੋਟਲੀ ਜਥੇਦਾਰ ਸਾਹਿਬ ਦੇ ਹੁਕਮ ਦੀ ਉਲੰਘਣਾ। ਔਰ
Chandumajra ਸਾਹਿਬ, ਮੇਰਾ ਆਖਰੀ ਸਵਾਲ ਇਹ ਹੈ ਕਿ ਅਗਲਾ ਪ੍ਰਧਾਨ ਤੁਸੀਂ ਕਿਹਨੂੰ ਦੇਖਦੇ ਹੋ ਕਿ ਕਿਹੜਾ ਪ੍ਰਧਾਨ ਬਣਾਇਆ ਜਾ ਸਕਦਾ ਹੈ ਜਾਂ ਕਿਹੜਾ ਪ੍ਰਧਾਨ ਰੇਸ ਦੇ ਵਿੱਚ ਹੈ, ਕਿਉਂਕਿ ਤੁਸੀਂ ਵੱਡਾ ਹਿੱਸਾ ਰਹੇ ਹੋ, ਬੇਸ਼ੱਕ ਹੁਣ ਵਖਰੇਵੇਂ ਨੇ, ਹਾਲਾਂਕਿ ਤੁਹਾਨੂੰ ਵੀ ਇਹੀ ਹੁਕਮ ਸੀਗਾ ਕਿ ਇਹ ਧੜੇਬਾਜ਼ੀਆਂ ਛੱਡ ਕੇ ਇਕਜੁੱਟ ਹੋ ਜਾਓ, ਤਾਂ ਕਿਵੇਂ ਦੇਖਦੇ ਹੋ ਕਿ ਕਿਹੜਾ ਪ੍ਰਧਾਨ ਹੋਣਾ ਚਾਹੀਦਾ ਜਾਂ ਫਿਰ ਪ੍ਰਧਾਨ ਦੀ ਚੋਣ ਕਰਨ ਲਈ ਕੀ ਹੋਣਾ ਚਾਹੀਦਾ ਹੈ?
ਨਹੀਂ, ਪਹਿਲੀ ਗੱਲ ਤਾਂ ਇਹ ਆ ਵੀ ਅਸੀਂ ਤਾਂ ਧੜੇ ਆਦੇਸ਼ ਮੰਨ ਕੇ ਧੜੇ ਛੱਡ ਕੇ ਅਸੀਂ ਤਾਂ ਆਪਣਾ ਚੁੱਲ੍ਹਾ ਸਮੇਟ ਲਿਆ।
ਹੂੰ ਹੂੰ
ਇਹ ਚੁੱਲ੍ਹਾ ਬਲਦਾ ਰੱਖ ਰਹੇ ਨੇ, ਇਹ ਚੁੱਲ੍ਹਾ ਮਤਲਬ ਬੁਝਣੇ ਨਹੀਂ ਦੇ ਰਹੇ। ਇਹ ਮਤਲਬ ਇਕੱਠੇ ਕਰਨ ਦੇ ਵਿੱਚ, ਪੰਥਕ ਸ਼ਕਤੀ ਨੂੰ ਜੋੜਨ ਦੇ ਵਿੱਚ ਨਹੀਂ, ਤੋੜਨ ਦੇ ਵਿੱਚ ਲੱਗੇ ਹੋਏ ਨੇ। ਬਲਕਿ ਜਿਹੜਾ ਵਿਧੀ ਵਿਧਾਨ ਉਹਨਾਂ ਨੇ ਬਣਾਇਆ ਸੀ ਉਹਨੂੰ ਉਹ ਤੋਂ ਵੀ ਭੱਜ ਰਹੇ ਨੇ।
ਹੂੰ
ਮਤਲਬ ਜਿਹੜਾ ਕਾਨੂੰਨ ਦਾ ਸਹਾਰਾ ਲਿਆ ਜਾ ਰਿਹਾ ਉਹ ਬਿਲਕੁਲ ਤਰਕਹੀਣ ਆ, ਉਹਦਾ ਕੋਈ ਆਧਾਰ ਹੀ ਹੈ ਨਹੀਂ। ਮਤਲਬ ਜਿਹੜੇ ਜੇ ਕਾਨੂੰਨਦਾਨਾਂ ਦੀ ਗੱਲ ਵੀ ਕਰੀਏ, ਮਨਜੀਤ ਸਿੰਘ ਖਹਿਰਾ, ਮਤਲਬ ਉਹਨੇ ਕਿੰਨੀਆਂ ਪਟੀਸ਼ਨਾਂ ਲੜੀਆਂ ਨੇ ਜਦੋਂ ਦਾ ਪੰਜਾਬ ਬਣਿਆ। ਮੇਰਾ ਖਿਆਲ ਜਿੰਨੀਆਂ ਅਕਾਲੀ ਦਲ ਦੇ ਜਿੰਨੀਆਂ ਪਟੀਸ਼ਨਾਂ ਆਈਆਂ ਕੋਈ ਕਿਸੇ ਚੋਣ 'ਚ, ਕਿਤੇ ਨਾ ਕਿਤੇ ਖਹਿਰਾ ਸਾਹਿਬ ਦਾ ਰੋਲ ਹੁੰਦਾ ਰਿਹਾ। ਫਿਰ ਜਿਹੜੀ ਆਪਣੀ HS ਫੁਲਕਾ ਜੀ ਨੇ ਜਿੰਨੀ ਸੰਸਥਾਵਾਂ ਦਾ ਕਾਨੂੰਨ ਦੇ ਪੱਖੋਂ ਕਿਤੇ ਵਾਹ ਪਿਆ ਤਾਂ ਉੱਥੇ ਕਿਤੇ ਨਾ ਕਿਤੇ ਥਾਂ ਤੇ ਐਚ ਐਸ ਫੁਲਕਾ ਖੜੇ ਨੇ।
ਜੀ
ਤੇ ਜਿੱਥੇ ਇਸ ਤਰ੍ਹਾਂ ਦੇ ਲੋਕ ਨੇ, ਪ੍ਰੈਕਟੀਕਲ ਸਿੱਖ ਸੰਸਥਾਵਾਂ ਨਾਲ ਜੁੜੇ ਹੋਏ ਨੇ, ਇੱਕ ਵਿਰਾਸਤ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਭਾਵਨਾ ਦਾ ਪਤਾ ਕਮਿਊਨਿਟੀ ਦੇ ਆ, ਤੇ ਉਹਨਾਂ ਦੇ ਉਹ ਬੜੇ ਸਪਸ਼ਟ ਸ਼ਬਦਾਂ 'ਚ ਕਹਿ ਰਹੇ ਨੇ ਕਿ ਕੋਈ ਅੜਿੱਕਾ ਨਹੀਂ, ਕੋਈ ਦਿੱਕਤ ਨਹੀਂ ਹੈ। ਤੇ ਅਗਰਵਾਲ ਸਾਹਿਬ ਸਾਡੇ ਮਿੱਤਰ ਨੇ, ਚੰਗੇ ਕਾਨੂੰਨਦਾਨ ਨੇ, ਪਰ ਅਗਰਵਾਲ ਸਾਹਿਬ ਹੋ ਸਕਦਾ ਉਸ ਤਰ੍ਹਾਂ ਦੀਆਂ ਭਾਵਨਾਵਾਂ ਜਿਹੜੀਆਂ ਸਿੱਖ ਸੈਂਟੀਮੈਂਟਸ ਨੇ ਉਹਨਾਂ ਦਾ ਅਹਿਸਾਸ ਨਾ ਕਰਦੇ ਹੋਣ, ਤੇ ਉਹਨਾਂ ਤੋਂ ਰਾਏ ਲੈ ਕੇ ਮਤਲਬ ਇੱਕ ਬਹਾਨਾ ਬਣਾ ਦੇਣਾ ਵੀ ਇਹ ਤਾਂ ਜੀ ਮਾਨਤਾ ਰੱਦ ਹੋ ਜੂ, ਬਿਲਕੁਲ ਹੀ ਤਰਕਹੀਣ ਆ। ਕਿਉਂਕਿ ਮਾਨਤਾ ਰੱਦ ਜਦੋਂ ਗੁਰਦੁਆਰਾ ਕਮੇਟੀ ਦੇ ਪ੍ਰਧਾਨ ਦੀ ਚੋਣ ਕਰਦੇ ਆ, ਮੈਂਬਰਾਂ ਦੀ ਚੋਣ ਕਰਦੇ ਆ, ਉਹਦਾ ਮਾਨਤਾ ਰੱਦ ਨਹੀਂ ਹੁੰਦੀ। ਜੇ ਗੁਰਦੁਆਰਾ ਕਮੇਟੀ ਦੇ ਪ੍ਰਧਾਨ ਸਾਹਿਬ ਵਰਕਿੰਗ ਕਮੇਟੀ ਦੇ ਮੈਂਬਰ ਨੇ, ਮਤਲਬ ਉਦੋਂ ਦਾ ਮਾਨਤਾ ਰੱਦ ਨਹੀਂ ਹੁੰਦੀ। ਸੋ ਹੁਣ ਮਾਨਤਾ ਰੱਦ ਕਿਵੇਂ ਹੋਈ? ਮਤਲਬ ਜੇ ਬੀਜੇਪੀ ਰਾਮ ਮੰਦਰ ਦੀ ਉਸਾਰੀ ਦਾ ਮੁੱਦਾ ਲੈ ਕੇ ਚੋਣ ਲੜ ਸਕਦੀ ਹੈ, ਜਿੱਤ ਸਕਦੀ ਆ, ਤੇ ਉਹਦੀ ਮਾਨਤਾ ਤਾਂ ਰੱਦ ਨਹੀਂ ਹੋਈ। ਸੋ ਮੈਂ ਸਮਝਦਾ ਕੋਈ ਇਸ ਤਰ੍ਹਾਂ ਦੀਆਂ ਗੱਲਾਂ ਬਿਲਕੁਲ ਕਰਨੀਆਂ ਤਰਕਹੀਣ ਨੇ, ਔਰ ਇਹ ਕਿਸੇ ਤਰ੍ਹਾਂ ਵੀ ਪਾਰਟੀ ਦੀ ਮਾਨਤਾ ਰੱਦ ਨਹੀਂ ਹੁੰਦੀ। ਜੇ ਜਥੇਦਾਰ ਸਾਹਿਬ ਵੱਲੋਂ ਦਿੱਤੇ ਆਦੇਸ਼ ਕਿ 7 ਮੈਂਬਰੀ ਕਮੇਟੀ ਭਰਤੀ ਕਰੇਗੀ ਔਰ ਨਵੇਂ ਪ੍ਰਧਾਨ ਦੀ ਚੋਣ ਤੱਕ ਇਹ ਜਿਹੜੀ ਸ਼੍ਰੋਮਣੀ ਅਕਾਲੀ ਦਲ ਨੂੰ ਸੰਭਾਲੇਗੀ ਉਨੀ ਦੇਰ ਤੱਕ। ਸੋ ਅੱਜ ਆਪ ਮੁਹਾਰੇ ਆਪ ਹੀ ਚੋਣ ਐਲਾਨ ਕਰਨੀ, ਆਪ ਹੀ ਭਰਤੀ ਦੀਆਂ ਗੱਲਾਂ ਕਰਨੀਆਂ, ਆਪ ਹੀ ਆਬਜ਼ਰਵਰ ਨਿਯੁਕਤ ਕਰਦੇ ਨੇ, ਮੈਂ ਸਮਝਦਾ ਉਹ ਤਾਰਪੀਡੋ ਕਰਨ ਵਾਲੀ ਗੱਲ ਆ। ਜਿਹੜਾ ਮਾਹੌਲ ਏਕਤਾ ਦਾ ਉਸਾਰਿਆ ਸੀ ਜਥੇਦਾਰ ਸਾਹਿਬ ਨੇ, ਜਿਹੜੀ ਭਾਵਨਾ ਪ੍ਰਗਟ ਕੀਤੀ ਸੀ ਜਥੇਦਾਰ ਸਾਹਿਬ ਨੇ।
ਅੱਛਾ, ਲੋਕ ਤਾਂ ਇਹ ਵੀ ਕਹਿ ਰਹੇ ਆ ਕਿ ਇਹ ਅਸਤੀਫਾ ਮਨਜ਼ੂਰੀ ਸਿਰਫ ਦਿਖਾਵਾ ਹੈ, ਅਗਲੇ ਪ੍ਰਧਾਨ ਫਿਰ ਸੁਖਬੀਰ ਸਿੰਘ ਬਾਦਲ ਹੀ ਬਣਨੇ ਆ। ਇਹਨੂੰ ਕਿਵੇਂ ਦੇਖਦੇ ਹੋ?
ਦੇਖੋ, ਇਹ ਤਾਂ ਜਿਹੜਾ ਮਤਲਬ ਹੁਣ ਇਹਨਾਂ ਨੇ ਸਿਸਟਮ ਬਣਾਇਆ, ਇਹ ਤਾਂ ਕਲੀਅਰ ਕੱਟ ਆ ਵੀ ਇਹ ਮਤਲਬ ਵੀ ਆਪੇ ਆਬਜ਼ਰਵਰ ਲਾ ਲਏ, ਆਪੇ ਭਰਤੀ ਕਰ ਲਈ। ਮਤਲਬ ਨਿਰਪੱਖ ਭਰਤੀ ਕਰਨ ਦਾ ਵਿਧੀ ਜਿਹੜੀ ਬਣਾਈ ਸੀ ਜਥੇਦਾਰ ਸਾਹਿਬ ਨੇ, ਉਹ ਤੋਂ ਵਧੀਆ ਤਰੀਕਾ ਹੋਰ ਕੋਈ ਹੋ ਹੀ ਨਹੀਂ ਸੀ ਸਕਦਾ।
ਜੀ।
ਤੇ ਲੋਕ 7 ਮੈਂਬਰੀ ਕਮੇਟੀ ਚ ਲਏ ਸੀ, ਜਿਨ੍ਹਾਂ ਦਾ ਕੋਈ ਮਤਲਬ ਪੱਖਪਾਤੀ ਰਵੱਈਆ ਨਹੀਂ ਸੀ, ਜਿਹੜੇ ਨਿਰੋਲ ਅਕਾਲੀ ਦਲ ਨੂੰ ਸਮਰਪਿਤ ਸੀ ਔਰ ਉਹਨਾਂ ਤੇ ਕੋਈ ਉਂਗਲ ਨਹੀਂ ਸੀ ਉਠਾ ਸਕਦਾ ਕਿਸੇ ਇੱਕ ਤੇ ਵੀ। ਸੋ ਇਸ ਲਈ ਫਿਰ ਉਹ ਜਥੇਦਾਰ ਸਾਹਿਬ ਵੱਲੋਂ ਬਣਾਏ ਗਏ ਸੀ, ਤੇ ਫਿਰ ਵੀ ਇਹਨਾਂ ਵੱਲੋਂ ਉਹਨੂੰ ਪ੍ਰਵਾਨ ਨਾ ਕਰਨਾ ਮੈਂ ਸਮਝਦਾ ਸਪਸ਼ਟ ਰੂਪ ਵਿੱਚ ਦਿਖਾਈ ਦਿੰਦਾ। ਇਹਦਾ ਮਤਲਬ ਵੀ ਇਹ ਬੋਗਸ ਭਰਤੀ ਉਹ ਕਰਨਾ ਚਾਹੁੰਦੇ ਨੇ। ਇਹਦਾ ਮਤਲਬ ਵੀ ਸਿਰਫ ਆਪਣੇ ਚਹੇਤਿਆਂ ਨੂੰ ਭਰਤੀ ਕਰਕੇ ਮਤਲਬ ਆਪ ਹੀ ਪ੍ਰਧਾਨ ਬਣਨਾ ਚਾਹੁੰਦੇ ਨੇ। ਅਦਰਵਾਈਜ਼ ਜੇ ਪਬਲਿਕ ਕੋਲ ਜਾਓ, ਅਦਰਵਾਈਜ਼ ਜੇ ਨਿਰਪੱਖ ਭਰਤੀ ਕਰਾਓ, ਤਾਂ ਫਿਰ ਇਹ ਤੋਂ ਵਧੀਆ ਤਰੀਕਾ ਜੋ ਜਥੇਦਾਰ ਸਾਹਿਬ ਨੇ ਬਣਾਇਆ, ਉਹ ਤੋਂ ਵਧੀਆ ਤਰੀਕਾ ਕੋਈ ਹੋ ਨਹੀਂ ਸੀ ਸਕਦਾ। ਇੱਕ ਬੰਦਾ ਦੱਸ ਦੋ ਕੋਈ ਗੈਰ ਅਕਾਲੀ ਸੀ 7 ਮੈਂਬਰੀ ਕਮੇਟੀ 'ਚ, ਇੱਕ ਮੈਂਬਰ ਦੱਸਦਾ ਜਿਹੜਾ ਪਿਛੋਕੜ ਅਕਾਲੀ ਦਲ ਨਾਲ ਨਾ ਹੋਵੇ, ਜਿਹਦੀ ਸੋਚ ਅਕਾਲੀ ਵਾਲੀ ਨਾ ਹੋਵੇ ਤੇ ਕੋਈ ਉਂਗਲ ਉਠਾ ਸਕੇ। ਸੋ ਫਿਰ ਉਹਨਾਂ ਦੀ ਕਰਾਈ ਭਰਤੀ ਤੇ ਇਤਰਾਜ਼ ਕੀ ਹੋ ਸਕਦਾ? ਕੇਵਲ ਇਹੀ ਹੋ ਸਕਦਾ ਸੀ ਵੀ ਭਰਤੀ ਨਿਰਪੱਖ ਹੋਣੀ ਸੀ, ਭਰਤੀ ਆਮ ਲੋਕਾਂ ਨੇ ਕਰਨੀ ਸੀ ਤੇ ਆਮ ਲੋਕਾਂ ਵਿੱਚੋਂ ਇਹਨਾਂ ਨੂੰ ਡਰ ਸੀ ਵੀ ਅਸੀਂ ਪ੍ਰਧਾਨ ਸ਼ਾਇਦ ਨਾ ਬਣ ਸਕੀਏ, ਤੇ ਇਸ ਕਰਕੇ ਜਥੇਦਾਰ ਸਾਹਿਬ ਦੇ ਹੁਕਮ ਦੀ ਪਾਲਣਾ ਕਰਨ ਦੀ ਵੀ ਕੋਈ ਪਰਵਾਹ ਨਹੀਂ ਕੀਤੀ। ਉਸ ਤੋਂ ਭੱਜਣ ਦਾ, ਉਸ ਤੋਂ ਭਗੌੜੇ ਹੋਣ ਦਾ ਜਿਹੜਾ ਭਵਿੱਖ ਵਿੱਚ ਸਿੱਟੇ ਨਿਕਲਣੇ ਨੇ, ਉਹਦੀ ਵੀ ਕੋਈ ਪਰਵਾਹ ਨਹੀਂ ਕੀਤੀ। ਕੇਵਲ ਤੇ ਕੇਵਲ ਅਕਾਲੀ ਦਲ ਤੇ ਕਬਜ਼ਾ ਰਹੇ, ਪਰ ਜਿਵੇਂ ਮਰਜ਼ੀ ਰਹੇ, ਭਾਵੇਂ ਅਕਾਲ ਤਖ਼ਤ ਸਾਹਿਬ ਦੇ ਹੁਕਮ ਦੀ ਉਲੰਘਣਾ ਕਰਨੀ ਪਵੇ ਤਾਂ ਵੀ ਕਬਜ਼ਾ ਰਹੇ। ਉਹ ਵਿਧੀ ਤੇ ਚੱਲ ਕੇ ਮੈਂ ਸਮਝਦਾ ਬਹੁਤ ਵੱਡਾ ਨੁਕਸਾਨ ਕਰਨ ਜਾ ਰਹੇ ਨੇ ਔਰ ਇਹ ਭਵਿੱਖ ਵਿੱਚ ਮੈਂ ਸਮਝਦਾ ਬਹੁਤ ਵੱਡਾ ਇਹ ਇੱਕ ਕਿਸਮ ਦਾ ਇਹਦਾ ਪੰਥਕ ਹਿੱਤ ਬੜੇ ਮੈਂ ਸਮਝਦਾ ਇੱਕ ਕਲੰਕਿਤ ਕਰਨ ਵਾਲੀ ਗੱਲ ਹੈ। ਇਸ ਸਾਰੇ ਸਿਸਟਮ ਦੇ ਵਿੱਚੋਂ ਅੱਜ ਤੱਕ ਸ਼ਾਇਦ ਹੀ ਕੋਈ ਇਸ ਤਰ੍ਹਾਂ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਹੁਕਮ ਦੀ ਉਲੰਘਣਾ ਕਰ ਰਿਹਾ ਹੋਵੇ, ਸਿੱਧੇ ਰੂਪ ਦੇ ਵਿੱਚ ਸ੍ਰੀ ਅਕਾਲ ਤਖ਼ਤ ਸਾਹਿਬ ਨਾਲ ਟੱਕਰ ਲੈ ਰਿਹਾ ਹੋਵੇ। ਐਸਾ ਅੱਜ ਤੱਕ ਕਿਸੇ ਅਕਾਲੀ ਲੀਡਰ ਨੇ, ਈਵਨ ਕਿਸੇ ਵਰਕਰ ਨੇ ਅਕਾਲੀ ਦਲ ਦੇ ਵਿੱਚੋਂ ਸ਼ਾਇਦ ਨਾ ਕੀਤਾ ਹੋਵੇ, ਜਿਹੜਾ ਅੱਜ ਇਹ ਕਰਨ ਜਾ ਰਿਹਾ। ਜਾਂ ਕੀਤਾ।
ਜੀ ਜੀ Chandumajra ਸਾਹਿਬ, ਸੁਖਬੀਰ ਸਿੰਘ ਬਾਦਲ ਹੁਣਾਂ ਦਾ ਅਸਤੀਫਾ ਮਨਜ਼ੂਰ ਹੋ ਚੁੱਕਿਆ ਹੈ, ਹੁਣ ਉਹ ਸਾਬਕਾ ਪ੍ਰਧਾਨ ਬਣ ਚੁੱਕੇ ਨੇ। ਸਭ ਤੋਂ ਪਹਿਲਾਂ ਤੁਹਾਡਾ ਰਿਐਕਸ਼ਨ ਜਾਣਨਾ ਚਾਹਾਂਗਾ।
ਦੇਖੋ ਸਾਹਿਬ, ਸੁਖਬੀਰ ਸਿੰਘ ਬਾਦਲ ਹੋਰਾਂ ਦਾ ਤਰੀਕਾਂ ਪਾ ਪਾ ਕੇ ਅਸਤੀਫਾ ਵਰਕਿੰਗ ਕਮੇਟੀ ਨੇ ਭਾਵੇਂ ਮਨਜ਼ੂਰ ਕਰ ਲਿਆ, ਪਰ ਉਹ ਵਰਕਿੰਗ ਕਮੇਟੀ ਨੇ ਜਿਹੜੇ ਜਿਹੜੇ ਲੋਕਾਂ ਨੇ ਹੋਰ ਅਸਤੀਫੇ ਦਿੱਤੇ ਸੀ, ਉਹਨਾਂ ਦੇ ਅਸਤੀਫੇ ਮਨਜ਼ੂਰ ਕਰਨ ਲਈ ਜਥੇਦਾਰ ਸ੍ਰੀ ਅਕਾਲ ਤਖ਼ਤ ਸਾਹਿਬ ਨੇ ਆਦੇਸ਼ ਦਿੱਤੇ ਸੀ, ਉਹਨਾਂ ਪਰ ਵਰਕਿੰਗ ਕਮੇਟੀ ਚੁੱਪ ਵੱਟ ਗਈ, ਉਹਨਾਂ ਬਾਰੇ ਨਹੀਂ ਰਹੀ।
ਜੀ। ਹੂੰ
ਮਤਲਬ ਇਹਦਾ ਜਵਾਬ ਜਿਹੜਾ ਵਰਕਿੰਗ ਕਮੇਟੀ ਨੂੰ ਦੇਣਾ ਪਏਗਾ ਲੋਕਾਂ ਨੂੰ ਕਿ ਜਥੇਦਾਰ ਸਾਹਿਬ ਦੇ ਹੁਕਮ ਨੂੰ ਅਧੂਰਾ ਕਿਉਂ ਮੰਨਿਆ ਜਾ ਰਿਹਾ, ਕਿਸ਼ਤਾਂ 'ਚ ਕਿਉਂ ਮੰਨਿਆ ਜਾ ਰਿਹਾ? ਪਹਿਲਾਂ ਤਾਂ ਇਹੀ ਸੀ, ਚਲੋ ਮੰਨ ਲਿਆ, ਤੇ ਹੁਣ ਅਧੂਰਾ ਕਿਉਂ ਮੰਨਿਆ ਜਾ ਰਿਹਾ? ਦੂਜਾ ਪੱਖ ਇਹ ਸੀ, ਹੁਣੇ ਹੁਣੇ ਵੀ ਨਾਲ ਪਤਾ ਲੱਗਿਆ ਵੀ ਕਹਿੰਦੇ ਜੀ 1 ਮਾਰਚ ਨੂੰ ਚੋਣ ਹੋਏਗੀ ਪ੍ਰਧਾਨ ਦੀ।
ਜੀ। ਹੂੰ
ਚੋਣ ਅਨਾਉਂਸ ਕਰਨ ਵਾਲੇ ਇਹ ਕੌਣ ਹੁੰਦੇ ਨੇ?
ਹੂੰ
ਜੋ ਜਥੇਦਾਰ ਸਾਹਿਬ ਨੇ ਅਕਾਲ ਤਖ਼ਤ ਸਾਹਿਬ ਦੀ ਫਸੀਲ ਤੇ ਪੰਜ ਸਿੰਘ ਸਾਹਿਬਾਨ ਦੀ ਹਾਜ਼ਰੀ 'ਚ ਮਤਲਬ ਕੌਮ ਦੇ ਨਾਲ, ਸ਼੍ਰੋਮਣੀ ਅਕਾਲੀ ਦਲ ਦੇ ਨਾਲ, ਮਤਲਬ ਸਪਸ਼ਟ ਸ਼ਬਦਾਂ ਵਿੱਚ ਅਕਾਲੀ ਲੀਡਰਸ਼ਿਪ ਨੂੰ ਦੇ ਦਿੱਤੇ ਕਿ ਜਥੇਦਾਰ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਮਨਜ਼ੂਰ ਕਰਨ ਤੋਂ ਬਾਅਦ ਤੇ ਉਹਨਾਂ ਨਾਲ ਹੋਰ ਜਿਹਨਾਂ ਜਿਨ੍ਹਾਂ ਨੇ ਅਸਤੀਫੇ ਦਿੱਤੇ ਨੇ ਉਹਨਾਂ ਦੇ ਅਸਤੀਫੇ ਮਨਜ਼ੂਰ ਕਰਨ ਤੋਂ ਬਾਅਦ ਜਿਹੜਾ ਵੀ ਭਵਿੱਖ ਆ ਅਕਾਲੀ ਦਲ ਦਾ, ਉਹ ਖਿੰਡਿਆ ਹੋਇਆ, ਟੁੱਟਿਆ ਹੋਇਆ ਜੋੜਨ ਲਈ ਇਕੱਠੀ ਇੱਕ ਰਾਜਨੀਤਿਕ ਸ਼ਕਤੀ ਪੰਥਕ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਦੇ ਨਾਂ ਹੇਠ ਬਣਾਉਣ ਲਈ 7 ਮੈਂਬਰੀ ਕਮੇਟੀ ਦੀ ਉਹਨਾਂ ਨੇ ਸਥਾਪਨਾ ਕੀਤੀ। 7 ਮੈਂਬਰੀ ਕਮੇਟੀ ਬਣਾਤੀ ਧਾਮੀ ਸਾਹਿਬ ਪ੍ਰਧਾਨਗੀ ਹੇਠ, ਤੇ ਉਹਦੇ ਰਾਹੀਂ ਹੀ ਅੱਗੇ ਨੂੰ ਭਰਤੀ ਹੋਣੀ ਸੀ, ਉਹਨਾਂ ਨੇ ਸਪਸ਼ਟ ਕਿਹਾ ਸੀ। ਤੇ ਭਰਤੀ ਕਰਕੇ ਨਵੇਂ ਪ੍ਰਧਾਨ ਦੀ ਚੋਣ ਹੋਣ ਤੱਕ ਇਹ 7 ਮੈਂਬਰੀ ਕਮੇਟੀ ਨੇ ਕੰਮ ਕਰਨਾ ਸੀ। ਸੋ ਉਹ 7 ਮੈਂਬਰੀ ਕਮੇਟੀ ਦਰਕਿਨਾਰ ਕਰਕੇ ਆਪਣੀ ਮਰਜ਼ੀ ਨਾਲ ਪ੍ਰਧਾਨ ਦੀ ਚੋਣ, ਨਵੇਂ ਪ੍ਰਧਾਨ ਦੀ ਚੋਣ ਕਰਨ ਦੇ ਐਲਾਨ ਕਰਨੇ, ਮੈਂ ਸਮਝਦਾ ਜਥੇਦਾਰ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਹੁਕਮ ਦੀ ਉਲੰਘਣਾ ਹੈ। ਉਹ ਤੋਂ ਭਗੌੜੇ ਹੋਣ ਵਾਲੀ ਗੱਲ ਆ, ਉਹ ਤੋਂ ਪਾਸਾ ਵੱਟਣ ਵਾਲੀ ਗੱਲ ਆ, ਜਿਹੜੀ ਬਿਲਕੁਲ ਜਾਇਜ਼ ਨਹੀਂ, ਗਲਤ ਆ। ਔਰ ਮੈਂ ਸਮਝਦਾ ਜਿਹੜੀ ਭਾਵਨਾ ਜਥੇਦਾਰ ਸਾਹਿਬ ਨੇ ਪ੍ਰਗਟ ਕੀਤੀ ਸੀ ਕਿ ਅੱਜ ਜਵਾਨੀ ਜੇਲ੍ਹਾਂ 'ਚ ਰੁਲ ਰਹੀ ਆ, ਕਿਸਾਨੀ ਖੇਤਾਂ 'ਚ ਰੁਲ ਰਹੀ ਆ, ਪੰਜਾਬ ਬਰਬਾਦ ਹੋਇਆ ਜਾ ਰਿਹਾ, ਲੁੱਟਿਆ ਜਾ ਰਿਹਾ, ਪੰਜਾਬ ਦੀ ਧਰਤੀ ਤੇ ਕਬਜ਼ੇ ਕੀਤੇ ਜਾ ਰਹੇ ਨੇ, ਚੰਡੀਗੜ੍ਹ ਨੂੰ ਮਤਲਬ ਪੱਕੇ ਤੌਰ ਤੇ ਮਤਲਬ ਦਿੱਲੀ ਦੇ ਅਧੀਨ, ਕੇਂਦਰ ਦੇ ਅਧੀਨ ਕਰਕੇ ਵੱਖਰਾ ਰਾਜ ਸਥਾਪਿਤ ਕਰਨ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ। ਸੋ ਆ ਚੀਫ ਸੈਕਟਰੀ ਜਿਹੜੀ ਨਿਯੁਕਤੀ ਹੋਈ ਹੈ, ਇਸ ਗੱਲ ਦੇ ਸੰਕੇਤ ਨੇ। ਸੋ ਮੈਂ ਸਮਝਦਾ ਕਿ ਇਹ ਸਾਰੀਆਂ ਗੱਲਾਂ ਦੇ ਵਿਰੁੱਧ ਲੜਾਈ ਲੜ ਕੇ ਪੰਜਾਬ ਤੇ ਪੰਜਾਬੀਅਤ ਨੂੰ ਅੱਗੇ ਲਿਜਾਣ ਲਈ ਮੰਨ ਲਓ ਉਹਨਾਂ ਨੇ ਇੱਕ ਵਿਧੀ ਵਿਧਾਨ, ਰੋਡ ਮੈਪ ਸਾਡੇ ਸਾਹਮਣੇ ਰੱਖਿਆ ਸੀ ਕਿ 7 ਮੈਂਬਰੀ ਕਮੇਟੀ ਜਿਹੜੀ ਹੋਏਗੀ ਉਹ ਪੰਜਾਬ ਦੇ ਲੋਕਾਂ ਕੋਲ ਜਾਏਗੀ ਜਾਂ ਦੇਸ਼ ਦੇ ਵਿੱਚੋਂ ਹੋਰ ਲੋਕਾਂ ਕੋਲ ਜਾਏਗੀ, ਜਿਹੜੇ ਅਕਾਲੀ ਦਲ ਨਾਲ ਜੁੜਨਾ ਚਾਹਣ, ਅਕਾਲੀ ਦਲ ਨੂੰ ਮਜ਼ਬੂਤ ਕਰਨਾ ਚਾਹਣ, ਉਹ ਜਿਹਨਾਂ ਦੀ ਦਿੱਖ ਅਕਾਲੀਆਂ ਵਾਲੀ ਹੋਵੇ, ਸੋਚ ਅਕਾਲੀਆਂ ਵਾਲੀ ਹੋਵੇ, ਵਿਵਹਾਰ ਅਕਾਲੀਆਂ ਵਾਲਾ ਹੋਵੇ, ਵਿਰਾਸਤ ਅਕਾਲੀਆਂ ਵਾਲੀ ਹੋਵੇ, ਉਹ ਇਹੋ ਜਿਹੇ ਲੋਕਾਂ ਦੀ ਇਨਰੋਲਮੈਂਟ ਕਰਕੇ ਕੋਈ ਬੋਗਸ ਭਰਤੀ ਨਾ ਹੋਵੇ, ਨਵੇਂ ਪ੍ਰਧਾਨ ਦੀ ਚੋਣ ਤੱਕ ਇਹ 7 ਮੈਂਬਰੀ ਕਮੇਟੀ ਕੰਮ ਕਰੇਗੀ।
Chandumajra ਸਾਹਿਬ, ਅਬਜ਼ਰਵਰ ਵੀ ਲਾਏ ਗਏ ਆ। ਨਵੀਂ ਭਰਤੀ ਦੀ ਗੱਲ ਆਉਂਦੀ ਹੈ, ਜਿਵੇਂ ਪਰਮਜੀਤ ਸਿੰਘ ਸਰਨਾ ਹੁਣਾਂ ਨੂੰ ਦਿੱਲੀ ਦਾ ਅਬਜ਼ਰਵਰ ਲਾ ਦਿੱਤਾ ਹੈ ਕਿ ਦਿੱਲੀ ਦੇ ਵਿੱਚ ਇਹ ਭਰਤੀ ਕਰਨਗੇ, ਧਾਮੀ ਸਾਹਿਬ ਹੁਣਾਂ ਨੂੰ ਜੰਮੂ ਦਾ ਲਾ ਦਿੱਤਾ ਹੈ, ਰਘੂਜੀਤ ਸਿੰਘ ਵਿਰਕ ਹੁਣਾਂ ਨੂੰ, ਬਲਦੇਵ ਸਿੰਘ ਕੈਂਪ ਹੁਣਾਂ ਨੂੰ ਹਰਿਆਣੇ ਦਾ ਲਾ ਦਿੱਤਾ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਇਹ ਨਿਰਪੱਖ ਜਿਹੜੀਆਂ ਭਰਤੀਆਂ ਨੇ ਅਕਾਲੀ ਦਲ ਦੇ ਵਿੱਚ ਉਹ ਹੋਣਗੀਆਂ, ਇਹ ਅਬਜ਼ਰਵਰ ਲਾਏ ਗਏ ਨੇ ਜਿਹੜੇ ਚੇਚੇ?
ਇਹ ਤਾਂ ਮੈਂ ਕਹਿੰਦਾ ਟੋਟਲ ਹੀ ਜਿਹੜਾ ਐਲਾਨ ਆ ਉਹ ਗਲਤ ਆ, ਹੁਕਮਨਾਮਾ ਉਲੰਘਣਾ। ਹੁਕਮਨਾਮਾ ਸ੍ਰੀ ਅਕਾਲ ਤਖ਼ਤ ਸਾਹਿਬ ਜਥੇਦਾਰ ਸਾਹਿਬ ਨੇ ਸ੍ਰੀ ਅਕਾਲ ਤਖ਼ਤ ਸਾਹਿਬ ਦੀ ਫਸੀਲ ਤੋਂ 2 ਦਸੰਬਰ ਨੂੰ ਕੀਤਾ ਸੀ, ਉਹਦੀ ਸ਼ਰੇਆਮ ਉਲੰਘਣਾ, ਇਹ ਹੁਕਮਨਾਮੇ ਤੋਂ ਭੱਜਣ ਵਾਲੀ ਗੱਲ ਆ। ਤੇ ਇਹੀ ਸਮਝ ਨਹੀਂ ਆ ਰਹੀ ਕਿ ਮਤਲਬ ਜਥੇਦਾਰ ਸਾਹਿਬ ਦਾ ਆਦੇਸ਼ ਮੰਨ ਕੇ ਮਤਲਬ ਸੇਵਾ ਵੀ ਕਰ ਲਈ, ਅੱਧਾ ਅੱਧਾ ਕੰਮ ਕਰ ਲਿਆ, ਅੱਧਾ ਰੱਖ ਲਿਆ, ਮਤਲਬ ਦੇਣਾ ਦੇਣਾ ਮਿੰਗਣਾ ਪਾ ਕੇ ਉਹਦਾ ਕੀ ਫਾਇਦਾ?
ਹੂੰ
ਸੋ ਇਸ ਕਰਕੇ ਚਾਹੀਦਾ ਤਾਂ ਇਹ ਸੀ ਕਿ ਉਸ ਹੁਕਮਨਾਮੇ ਨੂੰ ਜਿਵੇਂ ਬਾਰ-ਬਾਰ ਉਹਨਾਂ ਨੇ ਕਿਹਾ ਇਹਨੂੰ ਲਾਗੂ ਕੀਤਾ ਜਾਂਦਾ।
ਹੂੰ
ਇਹ ਤਾਂ ਬਿਲਕੁਲ ਹੀ ਮਤਲਬ ਜਿਹੜਾ ਭਵਿੱਖ ਦਾ ਰੋਡ ਮੈਪ ਸੀ ਅਕਾਲੀ ਦਲ ਨੂੰ ਮਜ਼ਬੂਤ ਕਰਨ ਦਾ ਉਹਨਾਂ ਨੇ ਰੱਖਿਆ, ਉਹ ਤੋਂ ਬਿਲਕੁਲ ਹੀ ਅਲੱਗ ਹੋ ਕੇ ਚੱਲਣਾ ਕਿਸੇ ਤਰ੍ਹਾਂ ਵੀ ਜਾਇਜ਼ ਨਹੀਂ ਹੈ। ਇਹ ਤਾਂ ਇੱਕ ਪਾਸੜ ਆ, ਇਹ ਤਾਂ ਟੋਟਲੀ ਜਥੇਦਾਰ ਸਾਹਿਬ ਦੇ ਹੁਕਮ ਦੀ ਉਲੰਘਣਾ।
ਹੂੰ Chandumajra ਸਾਹਿਬ, ਮੇਰਾ ਆਖਰੀ ਸਵਾਲ ਇਹ ਹੈ ਕਿ ਅਗਲਾ ਪ੍ਰਧਾਨ ਤੁਸੀਂ ਕਿਹਨੂੰ ਦੇਖਦੇ ਹੋ ਕਿ ਕਿਹੜਾ ਪ੍ਰਧਾਨ ਬਣਾਇਆ ਜਾ ਸਕਦਾ ਹੈ ਜਾਂ ਕਿਹੜਾ ਪ੍ਰਧਾਨ ਰੇਸ ਦੇ ਵਿੱਚ ਹੈ, ਕਿਉਂਕਿ ਤੁਸੀਂ ਵੱਡਾ ਹਿੱਸਾ ਰਹੇ ਹੋ, ਬੇਸ਼ੱਕ ਹੁਣ ਵਖਰੇਵੇਂ ਨੇ, ਹਾਲਾਂਕਿ ਤੁਹਾਨੂੰ ਵੀ ਇਹੀ ਹੁਕਮ ਸੀਗਾ ਕਿ ਇਹ ਧੜੇਬਾਜ਼ੀਆਂ ਛੱਡ ਕੇ ਇਕਜੁੱਟ ਹੋ ਜਾਓ, ਤਾਂ ਕਿਵੇਂ ਦੇਖਦੇ ਹੋ ਕਿ ਕਿਹੜਾ ਪ੍ਰਧਾਨ ਹੋਣਾ ਚਾਹੀਦਾ ਜਾਂ ਫਿਰ ਪ੍ਰਧਾਨ ਦੀ ਚੋਣ ਕਰਨ ਲਈ ਕੀ ਹੋਣਾ ਚਾਹੀਦਾ?
ਔਰ ਨਹੀਂ, ਪਹਿਲੀ ਗੱਲ ਤਾਂ ਇਹ ਆ ਵੀ ਅਸੀਂ ਤਾਂ ਧੜੇ ਆਦੇਸ਼ ਮੰਨ ਕੇ ਧੜੇ ਛੱਡ ਕੇ ਅਸੀਂ ਤਾਂ ਆਪਣਾ ਚੁੱਲ੍ਹਾ ਸਮੇਟ ਲਿਆ।
ਹੂੰ ਹੂੰ
ਇਹ ਚੁੱਲ੍ਹਾ ਬਲਦਾ ਰੱਖ ਰਹੇ ਨੇ, ਇਹ ਚੁੱਲ੍ਹਾ ਮਤਲਬ ਬੁਝਣੇ ਨਹੀਂ ਦੇ ਰਹੇ। ਇਹ ਮਤਲਬ ਇਕੱਠੇ ਕਰਨ ਦੇ ਵਿੱਚ, ਪੰਥਕ ਸ਼ਕਤੀ ਨੂੰ ਜੋੜਨ ਦੇ ਵਿੱਚ ਨਹੀਂ, ਤੋੜਨ ਦੇ ਵਿੱਚ ਲੱਗੇ ਹੋਏ ਨੇ। ਬਲਕਿ ਜਿਹੜਾ ਵਿਧੀ ਵਿਧਾਨ ਉਹਨਾਂ ਨੇ ਬਣਾਇਆ ਸੀ ਉਹਨੂੰ ਉਹ ਤੋਂ ਵੀ ਭੱਜ ਰਹੇ ਨੇ।
ਹੂੰ
ਮਤਲਬ ਜਿਹੜਾ ਕਾਨੂੰਨ ਦਾ ਸਹਾਰਾ ਲਿਆ ਜਾ ਰਿਹਾ ਉਹ ਬਿਲਕੁਲ ਤਰਕਹੀਣ ਆ, ਉਹਦਾ ਕੋਈ ਆਧਾਰ ਹੀ ਹੈ ਨਹੀਂ। ਮਤਲਬ ਜਿਹੜੇ ਜੇ ਕਾਨੂੰਨਦਾਨਾਂ ਦੀ ਗੱਲ ਵੀ ਕਰੀਏ, ਮਨਜੀਤ ਸਿੰਘ ਖਹਿਰਾ, ਮਤਲਬ ਉਹਨੇ ਕਿੰਨੀਆਂ ਪਟੀਸ਼ਨਾਂ ਲੜੀਆਂ ਨੇ ਜਦੋਂ ਦਾ ਪੰਜਾਬ ਬਣਿਆ। ਮੇਰਾ ਖਿਆਲ ਜਿੰਨੀਆਂ ਅਕਾਲੀ ਦਲ ਦੇ ਜਿੰਨੀਆਂ ਪਟੀਸ਼ਨਾਂ ਆਈਆਂ ਕੋਈ ਕਿਸੇ ਚੋਣ 'ਚ, ਕਿਤੇ ਨਾ ਕਿਤੇ ਖਹਿਰਾ ਸਾਹਿਬ ਦਾ ਰੋਲ ਹੁੰਦਾ ਰਿਹਾ। ਫਿਰ ਜਿਹੜੀ ਆਪਣੀ HS ਫੁਲਕਾ ਜੀ ਨੇ, ਜਿੰਨੀ ਸੰਸਥਾਵਾਂ ਦਾ ਕਾਨੂੰਨ ਦੇ ਪੱਖੋਂ ਕਿਤੇ ਵਾਹ ਪਿਆ ਤਾਂ ਉੱਥੇ ਕਿਤੇ ਨਾ ਕਿਤੇ ਥਾਂ ਤੇ HS ਫੁਲਕਾ ਖੜੇ ਨੇ।
ਜੀ,
ਤੇ ਜਿਹੜੇ ਇਸ ਤਰ੍ਹਾਂ ਦੇ ਲੋਕ ਨੇ, ਪ੍ਰੈਕਟੀਕਲ ਸਿੱਖ ਸੰਸਥਾਵਾਂ ਨਾਲ ਜੁੜੇ ਹੋਏ ਨੇ, ਇੱਕ ਵਿਰਾਸਤ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਭਾਵਨਾ ਦਾ ਪਤਾ ਕਮਿਊਨਿਟੀ ਤੇ ਆ, ਤੇ ਉਹਨਾਂ ਦੇ ਉਹ ਬੜੇ ਸਪਸ਼ਟ ਸ਼ਬਦਾਂ 'ਚ ਕਹਿ ਰਹੇ ਨੇ ਕਿ ਕੋਈ ਅੜਿੱਕਾ ਨਹੀਂ, ਕੋਈ ਦਿੱਕਤ ਨਹੀਂ ਹੈ। ਤੇ ਅਗਰਵਾਲ ਸਾਹਿਬ ਸਾਡੇ ਮਿੱਤਰ ਨੇ, ਚੰਗੇ ਕਾਨੂੰਨਦਾਨ ਨੇ, ਪਰ ਅਗਰਵਾਲ ਸਾਹਿਬ ਹੋ ਸਕਦਾ ਉਸ ਤਰ੍ਹਾਂ ਦੀਆਂ ਭਾਵਨਾਵਾਂ ਜਿਹੜੀਆਂ ਸਿੱਖ ਸੈਂਟੀਮੈਂਟਸ ਨੇ ਉਹਨਾਂ ਦਾ ਅਹਿਸਾਸ ਨਾ ਕਰਦੇ ਹੋਣ, ਤੇ ਉਹਨਾਂ ਤੋਂ ਰਾਏ ਲੈ ਕੇ ਮਤਲਬ ਇੱਕ ਬਹਾਨਾ ਬਣਾ ਦੇਣਾ ਵੀ ਇਹ ਤਾਂ ਜੀ ਮਾਨਤਾ ਰੱਦ ਹੋ ਜੂ, ਬਿਲਕੁਲ ਹੀ ਤਰਕਹੀਣ ਆ। ਕਿਉਂਕਿ ਮਾਨਤਾ ਰੱਦ ਜਦੋਂ ਗੁਰਦੁਆਰਾ ਕਮੇਟੀ ਦੇ ਪ੍ਰਧਾਨ ਦੀ ਚੋਣ ਕਰਦੇ ਆ, ਮੈਂਬਰਾਂ ਦੀ ਚੋਣ ਕਰਦੇ ਆ, ਉਹਦਾ ਮਾਨਤਾ ਰੱਦ ਨਹੀਂ ਹੁੰਦੀ। ਜੇ ਗੁਰਦੁਆਰਾ ਕਮੇਟੀ ਦੇ ਪ੍ਰਧਾਨ ਸਾਹਿਬ ਵਰਕਿੰਗ ਕਮੇਟੀ ਦੇ ਮੈਂਬਰ ਨੇ, ਮਤਲਬ ਉਦੋਂ ਦਾ ਮਾਨਤਾ ਰੱਦ ਨਹੀਂ ਹੁੰਦੀ।
ਹੂੰ
ਸੋ ਹੁਣ ਮਾਨਤਾ ਰੱਦ ਕਿਵੇਂ ਹੋਈ? ਮਤਲਬ ਜੇ ਬੀਜੇਪੀ ਰਾਮ ਮੰਦਰ ਦੀ ਉਸਾਰੀ ਦਾ ਮੁੱਦਾ ਲੈ ਕੇ ਚੋਣ ਲੜ ਸਕਦੀ ਹੈ, ਜਿੱਤ ਸਕਦੀ ਆ, ਤੇ ਉਹਦੀ ਮਾਨਤਾ ਤਾਂ ਰੱਦ ਨਹੀਂ ਹੋਈ। ਸੋ ਮੈਂ ਸਮਝਦਾ ਕੋਈ ਇਸ ਤਰ੍ਹਾਂ ਦੀਆਂ ਗੱਲਾਂ ਬਿਲਕੁਲ ਕਰਨੀਆਂ ਤਰਕਹੀਣ ਨੇ।
ਔਰ ਇਹ ਕਿਸੇ ਤਰ੍ਹਾਂ ਵੀ ਪਾਰਟੀ ਦੀ ਮਾਨਤਾ ਰੱਦ ਨਹੀਂ ਹੁੰਦੀ। ਜੇ ਜਥੇਦਾਰ ਸਾਹਿਬ ਵੱਲੋਂ ਦਿੱਤੇ ਆਦੇਸ਼ ਕਿ 7 ਮੈਂਬਰੀ ਕਮੇਟੀ ਭਰਤੀ ਕਰੇਗੀ ਔਰ ਨਵੇਂ ਪ੍ਰਧਾਨ ਦੀ ਚੋਣ ਤੱਕ ਇਹ ਜਿਹੜੀ ਸ਼੍ਰੋਮਣੀ ਅਕਾਲੀ ਦਲ ਨੂੰ ਸੰਭਾਲੇਗੀ ਉਨੀ ਦੇਰ ਤੱਕ। ਸੋ ਅੱਜ ਆਪ ਮੁਹਾਰੇ ਆਪ ਹੀ ਚੋਣ ਐਲਾਨ ਕਰਨੀ, ਆਪ ਹੀ ਭਰਤੀ ਦੀਆਂ ਗੱਲਾਂ ਕਰਨੀਆਂ, ਆਪ ਹੀ ਆਬਜ਼ਰਵਰ ਨਿਯੁਕਤ ਕਰਦੇ ਨੇ। ਮੈਂ ਸਮਝਦਾ ਉਹ ਤਾਰਪੀਡੋ ਕਰਨ ਵਾਲੀ ਗੱਲ ਆ, ਜਿਹੜਾ ਮਾਹੌਲ ਏਕਤਾ ਦਾ ਉਸਾਰਿਆ ਸੀ ਜਥੇਦਾਰ ਸਾਹਿਬ ਨੇ, ਜਿਹੜੀ ਭਾਵਨਾ ਪ੍ਰਗਟ ਕੀਤੀ ਸੀ ਜਥੇਦਾਰ ਸਾਹਿਬ ਨੇ।
ਅੱਛਾ, ਲੋਕ ਤਾਂ ਇਹ ਵੀ ਕਹਿ ਰਹੇ ਆ ਕਿ ਇਹ ਅਸਤੀਫਾ ਮਨਜ਼ੂਰੀ ਸਿਰਫ ਦਿਖਾਵਾ ਹੈ, ਅਗਲੇ ਪ੍ਰਧਾਨ ਫਿਰ ਸੁਖਬੀਰ ਸਿੰਘ ਬਾਦਲ ਹੀ ਬਣਨੇ ਆ। ਇਹਨੂੰ ਕਿਵੇਂ ਦੇਖਦੇ ਹੋ?
ਦੇਖੋ, ਇਹ ਤਾਂ ਜਿਹੜਾ ਮਤਲਬ ਹੁਣ ਇਹਨਾਂ ਨੇ ਸਿਸਟਮ ਬਣਾਇਆ, ਇਹ ਤਾਂ ਕਲੀਅਰ ਕੱਟ ਆ ਵੀ ਇਹ ਮਤਲਬ ਵੀ ਆਪੇ ਆਬਜ਼ਰਵਰ ਲਾ ਲਏ, ਆਪੇ ਭਰਤੀ ਕਰ ਲਈ। ਮਤਲਬ ਨਿਰਪੱਖ ਭਰਤੀ ਕਰਨ ਦਾ ਵਿਧੀ ਜਿਹੜੀ ਬਣਾਈ ਸੀ ਜਥੇਦਾਰ ਸਾਹਿਬ ਨੇ, ਉਹ ਤੋਂ ਵਧੀਆ ਤਰੀਕਾ ਹੋਰ ਕੋਈ ਹੋ ਹੀ ਨਹੀਂ ਸੀ ਸਕਦਾ।
ਜੀ।
ਤੇ ਲੋਕ 7 ਮੈਂਬਰੀ ਕਮੇਟੀ ਚ ਲਏ ਸੀ, ਜਿਨ੍ਹਾਂ ਦਾ ਕੋਈ ਮਤਲਬ ਪੱਖਪਾਤੀ ਰਵੱਈਆ ਨਹੀਂ ਸੀ, ਜਿਹੜੇ ਨਿਰੋਲ ਅਕਾਲੀ ਦਲ ਨੂੰ ਸਮਰਪਿਤ ਸੀ ਔਰ ਉਹਨਾਂ ਤੇ ਕੋਈ ਉਂਗਲ ਨਹੀਂ ਸੀ ਉਠਾ ਸਕਦਾ ਕਿਸੇ ਇੱਕ ਤੇ ਵੀ। ਸੋ ਇਸ ਲਈ ਫਿਰ ਉਹ ਜਥੇਦਾਰ ਸਾਹਿਬ ਵੱਲੋਂ ਬਣਾਏ ਗਏ ਸੀ ਤੇ ਫਿਰ ਵੀ ਇਹਨਾਂ ਵੱਲੋਂ ਉਹਨੂੰ ਪ੍ਰਵਾਨ ਨਾ ਕਰਨਾ, ਮੈਂ ਸਮਝਦਾ ਸਪਸ਼ਟ ਰੂਪ ਵਿੱਚ ਦਿਖਾਈ ਦਿੰਦਾ। ਇਹਦਾ ਮਤਲਬ ਵੀ ਇਹ ਬੋਗਸ ਭਰਤੀ ਉਹ ਕਰਨਾ ਚਾਹੁੰਦੇ ਨੇ। ਇਹਦਾ ਮਤਲਬ ਵੀ ਸਿਰਫ ਆਪਣੇ ਚਹੇਤਿਆਂ ਨੂੰ ਭਰਤੀ ਕਰਕੇ ਮਤਲਬ ਆਪ ਹੀ ਪ੍ਰਧਾਨ ਬਣਨਾ ਚਾਹੁੰਦੇ ਨੇ। ਅਦਰਵਾਈਜ਼ ਜੇ ਪਬਲਿਕ ਕੋਲ ਜਾਓ, ਅਦਰਵਾਈਜ਼ ਜੇ ਨਿਰਪੱਖ ਭਰਤੀ ਕਰਾਓ, ਤਾਂ ਫਿਰ ਇਹ ਤੋਂ ਵਧੀਆ ਤਰੀਕਾ ਜੋ ਜਥੇਦਾਰ ਸਾਹਿਬ ਨੇ ਬਣਾਇਆ, ਉਹ ਤੋਂ ਵਧੀਆ ਤਰੀਕਾ ਕੋਈ ਹੋ ਨਹੀਂ ਸੀ ਸਕਦਾ। ਇੱਕ ਬੰਦਾ ਦੱਸ ਦੋ ਕੋਈ ਗੈਰ ਅਕਾਲੀ ਸੀ 7 ਮੈਂਬਰੀ ਕਮੇਟੀ 'ਚ, ਇੱਕ ਮੈਂਬਰ ਦੱਸਦਾ ਜਿਹੜਾ ਪਿਛੋਕੜ ਅਕਾਲੀ ਦਲ ਨਾਲ ਨਾ ਹੋਵੇ, ਜਿਹਦੀ ਸੋਚ ਅਕਾਲੀ ਵਾਲੀ ਨਾ ਹੋਵੇ ਤੇ ਕੋਈ ਉਂਗਲ ਨਾ ਉਠਾ ਸਕੇ। ਸੋ ਫਿਰ ਉਹਨਾਂ ਦੀ ਕਰਾਈ ਭਰਤੀ ਤੇ ਇਤਰਾਜ਼ ਕੀ ਹੋ ਸਕਦਾ? ਕੇਵਲ ਇਹੀ ਹੋ ਸਕਦਾ ਸੀ ਵੀ ਭਰਤੀ ਨਿਰਪੱਖ ਹੋਣੀ ਸੀ, ਭਰਤੀ ਆਮ ਲੋਕਾਂ ਨੇ ਕਰਨੀ ਸੀ ਤੇ ਆਮ ਲੋਕਾਂ ਵਿੱਚੋਂ ਇਹਨਾਂ ਨੂੰ ਡਰ ਸੀ ਵੀ ਅਸੀਂ ਪ੍ਰਧਾਨ ਸ਼ਾਇਦ ਨਾ ਬਣ ਸਕੀਏ, ਤੇ ਇਸ ਕਰਕੇ ਜਥੇਦਾਰ ਸਾਹਿਬ ਦੇ ਹੁਕਮ ਦੀ।